ਸਰ ਲੋਗਟ ਵਿਖੇ ਪੀਜੀ ਮਾਲਗਾਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਕਿਉਂਕਿ ਇਸ ਦੇ ਏਜੰਡੇ ਇਹਨਾਂ ਲਾਗੜ ਵਾਲੇ ਜਿਹੜੀ ਮੀਟਿੰਗ ਕੀਤੀ ਗਈ ਹੈ ਕੁਝ ਡੀਸੀ ਸਾਹਿਬ ਦੀਆਂ ਸਾਡੇ ਕੋਲ ਹਦਾਇਤਾਂ ਆਈਆਂ ਤੇ ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦੇਣੀ ਸੀ ਉਹਦੇ ਵਿੱਚ ਇੱਕ ਤਾਂ ਜਿਹੜਾ ਸੀ ਫਾਰਮ ਇਹਨਾਂ ਨੂੰ ਅਪਡੇਟ ਕਰਨਾ ਸਾਰੇ ਪੀਜੀ ਮਾਲਗਾਂ ਨੇ ਜੀ ਉਹਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਜ਼ਾਇਦ ਕੀਤੀ ਗਈ ਵੀ ਸਾਰੇ ਜਣੇ ਆਪ ਆਪਣਾ ਸੀ ਫਾਰਮ ਅਪਡੇਟ ਕਰੋ ਉਹਦੇ ਵਿੱਚ ਸਾਰੀ ਇਹਨਾਂ ਜਾਣਕਾਰੀ ਜਿਹੜੀ ਸ਼ੇਅਰ ਕਰਨੀ ਹੁੰਦੀ ਆ ਸਾਲੀ ਨੂੰ ਪੀਜੀ ਵਿੱਚ ਕੌਣ ਰਹਿ ਰਿਹਾ ਤੇ ਕਦੋਂ ਪੀਜੀ ਚ ਆਇਆ ਕਦੋਂ ਛੱਡ ਕੇ ਜਾਦਾ ਹੈ ਜੋ ਨਵਾਂ ਬੰਦਾ ਆਇਆ ਉਹਦੇ ਬਾਰੇ ਵੀ ਜਿਹੜੀ ਆ 24 ਘੰਟਿਆਂ ਦੇ ਵਿੱਚ ਜਿਹੜੀ ਆ ਉਸ ਦੇ ਵਿੱਚ ਜਾਣਕਾਰੀ ਜਿਹੜੀ ਅਪਡੇਟ ਕਰਦੀ ਹਾਂ ਜੀ ਸੋ ਪੀਜੀ ਮਾਲਕਾਂ ਵੱਲੋਂ ਕਿਸ ਤਰ੍ਹਾਂ ਦਾ ਰਿਹਾ ਆ ਰਿਹਾ ਹੈ ਇਸ ਮੀਟਿੰਗ ਨੂੰ ਲੈ ਕੇ ਕਿ ਐਕਚੁਅਲੀ ਬਹੁਤ ਜ਼ਿਆਦਾ ਪੀਜੀ ਐ ਤੇ ਤੇ ਇਹਨਾਂ ਨੂੰ ਆਪਾਂ 9:00 ਵਜੇ ਮੈਸੇਜ ਲਾਇਆ ਹੋਇਆ ਭਈ ਇੰਨੇ ਜ਼ਿਆਦੇ ਨਹੀਂ ਆਏ ਫਿਰ ਵੀ ਜੋ 4050 ਦੀ ਇਹਨਾਂ ਦੀ ਗੈਦਰਿੰਗ ਹੈਗੀ ਪਰ ਇਹਨਾਂ ਨੂੰ ਆਲਾ ਇਹਦੇ ਸਬੰਧ ਵਿੱਚ ਵੀ ਵੱਖ-ਵੱਖ ਜਿਹੜੀਆਂ ਕਾਫੀ ਮੀਟਿੰਗਾਂ ਕਰਾਂਗੇ ਤਾਂ ਤਾਂ ਜੋ ਜਿਹੜੀ ਸਾਡੀ ਜਿਹੜੀ ਜਾਣਕਾਰੀ ਆ ਸਾਰੇ ਜਿਹੜੀ ਹਾਥਾਂ ਜਿਹੜੀ ਪਹੁੰਚ ਜੇ ਤੇ ਇਹਦੇ ਬੱਚੇ ਇਹਨਾਂ ਨੂੰ ਇਹ ਵੀ ਹੈ ਜਦੋਂ ਵੀ ਕੋਈ ਇਹਨਾਂ ਦੇ ਆਪਣਾ ਜਿਹੜਾ ਕੋਈ ਵੀ ਪੀਜੀ ਦੀ ਜਿਹੜਾ ਜੂਨ ਬੰਦਾ ਲੈਣਾ ਉਹਦੀ ਬਕਾਇਦਾ ਉਹਦਾ ਆਧਾਰ ਕਾਰਡ ਉਹਦਾ ਵੀਜ਼ਾ ਵੀਜ਼ੇ ਦੀ ਕਾਪੀ ਆਪ ਤੋਂ ਦੀ ਕਾਫੀ ਜਿੰਨੇ ਵੀ ਡਾਕੂਮੈਂਟ ਹੈਗੇ ਲੈ ਕੇ ਤੇ ਆਪਣੇ ਕੋਲ ਵੀ ਰਿਕਾਰਡ ਚ ਰੱਖਣਾ ਔਰ ਉਹਦੀ ਜਿਹੜੀ ਬਕਾਇਦਾ ਥਾਣੇ ਔਰ ਚੌਕੀ ਕੋ ਵੈਰੀਫਿਕੇਸ਼ਨ ਕਰਾਉਣਾ ਤੇ ਸੀ ਉਹ ਜਿਹੜਾ ਫਾਰਮ ਇਹਨਾਂ ਦਾ ਉਹਦੇ ਵਿੱਚ ਵੀ ਆਪ ਜੋਡ ਜੋੜ ਕਰਨਾ ਤੇ ਜਿੱਕੇ ਜਿਹੜਾ ਵੀ ਇਹਨਾਂ ਨੂੰ ਜਾਂਦਾ ਕਿਤੇ ਵੀ ਆਪਾਂ ਪ੍ਰੋਪਰ ਜਿਹੜਾ ਸੀਸੀਟੀਵੀ ਕੈਮਰੇਜ ਜਿਹੜੇ ਚੱਲੇ ਹੋਣਾ ਉਹਨੇ ਮਹੀਨੇ ਦਾ ਬੈਕਅਪ ਹੋਵੇ ਤੇ ਕੋਈ ਵੀ ਜਿਹੜਾ ਇਹਨਾਂ ਦੇ ਕੋਲ ਜਿਹੜਾ ਮਾੜਾ ਬੰਦਾ ਕ੍ਰਿਮੀਨਲ ਬੰਦਾ ਜਿਹੜਾ ਗਲਤ ਕੰਮ ਕਰਦਾ ਉਹਦਾ ਇਹਨਾਂ ਦੇ ਅੱਗੇ ਤੇਰੀ ਵੀ ਸਾਰੇ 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 ਬਾਰੇ ਇਹਨਾਂ ਨੂੰ ਜਿਹੜਾ ਦੱਸਿਆ ਗਿਆ ਤੇ ਇਹਨਾਂ ਕੋਲ ਜਿਹੜਾ ਸਹਿਯੋਗ ਵੀ ਮੰਗਿਆ ਗਿਆ ਸਰ ਲੋਗਟ ਇੱਕ ਮਸ਼ਹੂਰ ਏਰੀਆ ਹੈਗਾ ਵਾ ਲੋਕੀ ਬਾਹਰੋਂ ਆ ਕੇ ਕਾਫੀ ਵਸੇ ਹੋਏ ਹੈਗੇ ਕਾਫੀ ਕ੍ਰਾਈਮ ਦੇ ਪਰਚੇ ਇੱਥੇ ਕਾਫੀ ਜਿਹੜੇ ਛੇੜੂ ਬੱਚਿਆਂ ਕੀ ਵਿੱਚ ਦਰਜ ਹੈਗੇ ਆ ਸੋ ਅਗਰ ਕੋਈ ਕਿਸੇ ਕੋਲ ਇੱਥੇ ਅਸਲਾ ਪਾਇਆ ਜਾਂਦਾ ਜਾਂ ਕੋਈ ਬਾਹਰੋਂ ਆ ਕੇ ਇੱਥੇ ਗਲਤ ਕੋਈ ਨਸ਼ਾ ਦਸਕਰੀ ਕਰਦਾ ਦੇਰ ਬਰ ਧੰਦਾ ਕਰਦਾ ਹੈਗਾ ਉਸਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਉਹਦਾ ਬਕਾਇਦਾ ਜਿਹੜਾ ਹੈਗਾ ਕੋਈ ਸਾਡੇ ਜਿਹੜਾ ਚਾਲਦਾ ਯਾਰ ਪੈਦਾ ਜਿਹੜਾ ਉਹ ਤੇ ਅੱਗੇ ਲਾਂਚ ਵੀ ਹੋ ਸਕਦੀ ਕਾਰਵਾਈ ਕੀਤੀ ਜੂਗੀ ਇਹਨਾਂ ਤੋਂ ਵੀ ਜਿਹੜੇ ਸੁਝਾਅ ਲਏ ਇਹਨਾਂ ਦੱਸਿਆ ਜਿਹੜਾ ਜਿਹੜਾ ਪਹਿਲਾਂ ਨਾਲ ਬਹੁਤ ਇੰਪਰੂਵਮੈਂਟ ਆ ਤੇ ਇਹਨਾਂ ਦਾ ਇਸੇ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਆ ਇਹਨਾਂ ਨੂੰ ਅਪਡੇਟ ਕਰ ਰਿਹਾ ਕੋਈ ਬਕਾਇਦਾ ਜਿਹੜਾ ਉਹਦਾ ਜਿਹੜਾ ਵੀ ਬੰਦਾ ਰਹਿ ਰਿਹਾ ਆ ਉਹਦਾ ਬਕਾਇਦਾ ਜਿਹੜਾ ਲੋ ਉਹਦਾ ਪੂਰਾ ਹਿਸਟਰੀ ਲੋ ਰੱਖੀਏਗਾ ਸਰ ਦੇਖਣ ਸਾਰਾ ਬੰਦਾ ਇੱਥੇ ਰਹਿ ਨਾ ਸਕਿਆ ਸਰ ਦੇਖੋ ਇਹ ਵੀ ਆ ਕੇ ਇੱਥੇ ਜਿਹੜੇ ਆ ਦੁਕਾਨਾਂ ਦਾ ਰੈਸਟੋਰੈਂਟ ਸਮੇ 11 ਵਜੇ ਤੱਕ ਦਾ ਹੈਗਾ ਕਿਉਂਕਿ 2-2 ਵਜੇ ਤੱਕ ਖੁੱਲੇ ਰਹਿੰਦੇ ਆ ਔਰ ਜਿਹੜੇ ਸਟੂਡੈਂਟ ਜਾਂ ਹੋਰ ਹੈਗੇ ਆ ਬਾਹਰ ਵਕਤ ਬਸੇ ਹੋਏ ਹੈਗੇ ਆ ਕਰਾਇਦਾਰ ਉਹ ਹੁੱਲੜਵਾਜੀ ਬਹੁਤ ਕਰਦੇ ਹੈਗੇ ਉਹਨਾਂ ਨੂੰ ਕੀ ਹਦਾਇਤਾਂ ਤਿਆਰੀ ਕਰਦੇ ਕੋਈ ਨਹੀਂ ਹੈਗਾ ਜਿੱਦਾਂ ਇਹ ਦੁਕਾਨ ਦੁਕਾਨਦਾਰ ਸਾਰਿਆਂ ਨੂੰ ਮਰੀਦਾ ਹੈ ਕੋਸ਼ਿਸ਼ ਕਰੋ 11 ਵਜੇ ਆਪਣੇ ਜਿਹੜੀ ਆ ਸਾਰੀਆਂ ਦੁਕਾਨਾਂ ਕੋਲ ਜਾਓ ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਆ ਉਸ ਤੋਂ ਬਾਅਦ ਚੈਕਿੰਗ ਕਰਾਂਗੇ ਨਹੀਂ ਹੈਗਾ ਤੇ ਇਹਨਾਂ ਜੋ ਵੀ ਜਿਹੜਾ ਡੀਸੀ ਦੇ ਹੁ ਇਸ ਸਾਲ ਦੇ ਹੁਕਮ ਦੀ ਲੰਗਣਾ ਕਰੂਗਾ ਤੇ ਇਹ 188 ਦੇ ਖਰਚੇ ਦੇ ਕੇ ਕਾਰਜ ਅਵਜ ਲਿਆਵਾ। ਤੁਸੀਂ ਅਗਲੀ ਮੀਟਿੰਗ ਵੀ ਕੋਈ ਅਰੰਭੀ ਜਾਏਗੀ ਹੁਣ। ਕਦੋਂ ਅਰੰਭੀ ਆਏਗੀ? ਆਪਾਂ ਵਿਦਨ ਆ ਦੋ ਤਿੰਨ ਦਿਨਾਂ ਦੇ ਵਿੱਚ ਵੀ ਇਹਨਾਂ ਕੋਲ ਸਾਰੇ ਪੀਜੀ ਮਾਲਕਾਂ ਦਾ ਤੇ ਜਾਨ ਜਿਹੜੇ ਵੀ ਜਿਹੜੇ ਚਲਾ ਰਹੇ ਨੇ ਉਹਨਾਂ ਨੂੰ ਕੀ ਟਿਕਦੇ ਉਹਨਾਂ ਸਾਰਿਆਂ ਨਾਲ ਅੱਜ ਅਸੀਂ ਇਹ ਦੋ ਤਿੰਨ ਦਿਨਾਂ ਵਿੱਚ ਕਾਫੀ ਮੀਟਿੰਗਾਂ ਕਰਾਂਗੇ। ਸੋ ਇਲਾਕਾ ਵਾਸੀਆਂ ਨੂੰ ਕੀ ਪੀਲ ਹੈਗੀ? ਕਾਕਾ ਵਾਸੀਆਂ ਨੂੰ ਇਹ ਜਿਹੜੀ ਵਫੀਦਾ ਚਲੋ ਇਹ ਖਾਸੋ ਤੇ ਜਿਹੜੇ ਗਲਤ ਕੰਮ ਕਰਦੇ ਹੈਗੇ ਜਿਹੜੀ ਯੂਨੀਵਰਸਿਟੀ ਦੇ ਕਿਸਾਬ ਵਿੱਚ ਆ ਇਹਨਾਂ ਦੇ ਕਿੰਨੇ ਜਿਹੜੇ ਪੀਜੀ ਮਾਲਕ ਨੇ ਦਾ ਨੇੜੇ ਵਾਲੇ ਪਿੰਡਾਂ ਨੇ ਉਹਨਾਂ ਨੂੰ ਕਿੰਨਾ ਦਾ ਕੋਈ ਜੁਗਾਰ ਮਿਲਿਆ ਤੇ ਲੱਗਿਆ ਨਵਸਿਆਂ ਨੂੰ ਤੇ ਜਿਹੜੀ ਪੀੜ ਹੈ ਤੁਸੀਂ ਅਸੀਂ ਤੁਹਾਡੇ ਵਾਸਤੇ ਜਿਹੜੇ ਆ ਦਿਨ ਦਾਤ ਹਾਜ਼ਰ ਹੈ ਆ ਤੁਹਾਡੀ ਜਿਹੜੀ ਸਿਕਿਉਰਿਟੀ ਵਾਸਤੇ ਤੇ ਕੋਈ ਵੀ ਜਿਹੜਾ ਆਪਣਾ ਪੀਸਪੁਲੀ ਲਾਈਫ ਜਿਹੜੀ ਹੈ ਬਤੀਤ ਕਰੋ ਕੋਈ ਵੀ ਉਸ ਡਰ ਦਾ ਪੈਦੇ ਵਿੱਚ ਦਾ ਅਗਰ ਸਰ ਤੁਹਾਨੂੰ ਕੋਈ ਸੂਚਨਾ ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ ਕਿਸੇ ਨੰਬਰ ਤੇ ਦੇ ਸਕਦਾ ਜਦੋਂ ਵੀ ਹੈਗਾ ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ ਤੇ ਮੇਰਾ ਨੰਬਰ ਹੈ ਸਮਨੇ ਸਰ 7302 ਮੈਂ ਜਦੋਂ ਵੀ ਆ ਗਿਆ ਪਹਿਲਾਂ ਕੋਈ ਵੀ ਜਿਹੜਾ ਜਾਣਕਾਰੀ ਦੇਵੇ ਤੇ ਮੈਂ ਉਹਦੀ ਜਿਹੜਾ ਨਾਮ ਹੀ ਗੁਪਤ ਰੱਖਿਆ ਜਾਊ ਤੇ ਸਬੰਧਤ ਜਿਹੜਾ ਦੋਸ਼ੀ ਤੇ ਕਾਰਜ